ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ, ਕੱਲ ਆਪਾਂ ਨੇ farm ਵਿੱਚ ਦੋ ਜਾਨਵਰ ਹੋਰ ਲਿਆਂਦੇ, ਉਹ ਵੀ ਆਪਾਂ ਤੁਹਾਨੂੰ ਦਿਖਾਉਨੇ ਆ। ਤੇ ਨਾਲੇ ਅੱਜ ਆਪਾਂ ਨੇ ਸਾਰੇ ਜਾਨਵਰਾਂ ਦੀ, ਜਿੰਨੇ ਵੀ ਆਪਣੇ farm ਵਿੱਚ ਜਾਨਵਰ ਆ, ਉਹਨਾਂ ਦੀ ਡੀਵਾਰਮਿੰਗ ਕਰਨੀ ਆ। ਕੱਲ ਨਾ ਜਦੋਂ ਆਪਾਂ ਨੇ RIR ਛੱਡੇ ਹੋਏ ਸੀਗੇ ਬਾਹਰ, ਤੇ ਮੈਂ ਕਈ ਨੂੰ ਦੇਖਿਆ ਚੱਕ ਕੇ, ਤੇ ਉਹਨਾਂ ਦੀ ਨਾ ਇੱਕ ਤਾਂ ਹੱਡੀ ਨਿਕਲੀ ਹੋਈ ਸੀਗੀ ਤੇ ਇੱਕ ਨਾ ਇਹ ਵਜਨ ਘਟਾ ਰਹੇ ਆ। ਇਹ ਚੱਕਰ ਕੀੜਿਆਂ ਕਰਕੇ ਹੀ ਹੁੰਦਾ, ਹੋਰ ਕੋਈ ਚੱਕਰ ਨਹੀਂ ਹੁੰਦਾ। ਤੇ ਅੱਜ ਫਿਰ ਆਪਾਂ ਇਹਨਾਂ ਨੂੰ ਕੀੜੇ ਵਾਲੀ ਦਵਾਈ ਦੇਵਾਂਗੇ, ਇਹਨਾਂ ਨੂੰ ਸੈੱਟ ਕਰਾਂਗੇ। ਤੇ ਪਹਿਲਾ ਜਾਨਵਰ ਚੈੱਕ ਕਰੋ ਬਾਈ, ਲੈਬਰੇ ਦੀ ਬਈ ਆਪਾਂ ਨੇ ਕੁੱਤੀ ਲਿਆਂਦੀ ਇਹ 2 ਮਹੀਨੇ ਦੀ। ਹਾਂ, ਨਾਂ ਇਹਦਾ ਬਾਈ ਸੈਂਡੀ ਨਾਂ ਰੱਖਿਆ ਆਪਾਂ ਨੇ। ਤੇ ਹੁਣ ਇਹ ਇੱਥੇ ਹੀ ਰਹੂਗੀ। ਸੁਬਾਹ ਸ਼ਾਮ ਆਪਾਂ ਘਰ ਲੈ ਜਾਂਦੇ ਹਾਂ, ਬਾਕੀ ਰਾਤ ਨੂੰ ਆਪਾਂ ਖੁੱਲ੍ਹੇ ਹੀ ਛੱਡ ਦਿੰਦੇ। ਤੇ ਦੋਸਤੋ, ਦੂਜਾ ਜਾਨਵਰ ਆਪਾਂ ਤੁਹਾਨੂੰ ਦਿਖਾਉਨੇ ਆ, ਜੇ ਦੇਖ ਗਿਆ। ਤੇ ਆਪਾਂ ਨੇ ਲਿਆਂਦਾ ਬਾਈ ਕੱਛੂ ਲਿਆਂਦਾ ਇੱਕ। ਹੁਣ ਤਾਂ ਸ਼ਾਇਦ ਪਾਣੀ ਪਿੱਛੇ ਆ, ਬੱਤੀਆਂ ਕਰਕੇ ਨਾ ਪਾਣੀ ਵਿੱਚ ਥੱਲੇ ਹੀ ਬੈਠ ਜਾਂਦਾ ਉਹ। ਤੇ ਜਦੋਂ ਵੀ ਆਪਾਂ ਨਿਕਲਿਆ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਐਡਾ ਕੁ ਵੱਡਾ ਕੱਛੂ ਹੈ, ਤੇ ਹੁਣ ਨਹੀਂ ਉਹਨੇ ਨਿਕਲਣਾ, ਜਦੋਂ ਨਿਕਲਿਆ ਤੇ ਆਪਾਂ ਫਿਰ ਤੁਹਾਨੂੰ ਦਿਖਾਵਾਂਗੇ। ਤੇ ਵੀਡੀਓ ਬਣਾਉਣੀ ਸੀਗੀ, ਮੈਂ ਥੋੜਾ ਜਿਹਾ ਬਿਜੀ ਸੀਗਾ, ਫਿਰ ਮੈਂ ਇਦਾਂ ਹੀ ਪਾਣੀ 'ਚ ਲਿਆ ਕੇ ਛੱਡਤਾ ਸੀਗਾ, ਇਹਨੇ ਤੁਹਾਨੂੰ ਦਿਖਾਉਣਾ ਸੀਗਾ ਵੀਡੀਓ ਵਿੱਚ। ਤੇ ਦਾਣਾ ਆਪਾਂ ਨੇ ਬੱਤਕਾਂ ਨੂੰ ਪਾਤਾ ਤੇ ਇੱਧਰ ਇਹਨਾਂ ਨੇ ਚਕੋਰਾਂ ਨੂੰ ਪਾਤਾ, ਬਾਕੀ ਤਾਂ ਹਲੇ ਰਹਿੰਦਾ ਦਾਣਾ ਪਾਉਣ ਤੇ। ਇਹ ਵਾਲੀ ਦਵਾਈ ਦੇਣੀ ਆ ਬਾਈ ਆਪਾਂ ਨੇ ਕੀੜਿਆਂ ਤੇ ਜਾਨਵਰਾਂ ਨੂੰ ਆਪਣਿਆਂ ਨੂੰ, ਅਲਬੋਮਰ। ਇਹ 60 ml ਆਪਾਂ ਲੈ ਕੇ ਆਏ ਆ ਤੇ ਟੈਂਕੀ ਵਿੱਚ ਪਾਵਾਂਗੇ ਆਪਾਂ। ਟੈਂਕੀ ਦਾ ਨਾ ਪਾਣੀ ਆਪਾਂ ਨੇ ਹੁਣ ਕੱਢ ਦੇਣਾ। ਇਹ 50 ਲੀਟਰ ਦੀ ਟੈਂਕੀ ਆ, 20 ਲੀਟਰ ਆਪਾਂ ਰੱਖਾਂਗੇ ਪਾਣੀ। ਤੇ 20 ਲੀਟਰ ਬਾਈ 3 ਵਜੇ ਤੱਕ ਇਹਨਾਂ ਦਾ ਪਾਣੀ ਸਾਰਿਆਂ ਦਾ ਚੱਲ ਜਾਣਾ। ਤੇ 3 ਵਜੇ ਫੇਰ ਟੂਟੀ ਆ ਜਾਣੀ ਤੇ ਫੇਰ ਭਰ ਜੂਗੀ। ਤੇ ਜਾਨਵਰਾਂ ਨੂੰ ਅੱਜ ਆਪਾਂ ਅੰਦਰੇ ਰੱਖਾਂਗੇ, ਬਾਹਰ ਨਹੀਂ ਕੱਢਾਂਗੇ, ਤੇ ਬਾਹਰ ਇਹਨਾਂ ਨੇ ਪਾਣੀ ਪੀਣਾ ਨਹੀਂ ਹੈਗਾ। ਤੇ ਕੂਲਰ ਵਾਲਾ ਆਪਾਂ ਨੇ ਪੱਖਾ ਲਾ ਦੇਣਾ ਤੇ ਅੰਦਰੇ ਦਾਣਾ ਪਾ ਦੇਣਾ, ਤੇ ਫਿਰ ਅੰਦਰੇ ਰਹਿਣਗੇ 3 ਵਜੇ ਤੱਕ। 3 ਵਜੇ ਤੱਕ ਜਦੋਂ ਪਾਣੀ ਪੀ ਲੈਣਗੇ ਸਾਰਾ, ਫੇਰ ਆਪਾਂ ਬਾਹਰ ਕੱਢ ਦਾਂਗੇ ਇਹਨਾਂ ਨੂੰ। ਹੈਗੀ ਤੇ ਰੋਟੀ ਖਾ ਕੇ ਦੇਖ ਲਾ, ਕੱਲ ਦੀ ਆਪਾਂ ਨੇ ਛੱਡੀ farm ਵਿੱਚ, ਬਿਲਕੁਲ ਵੀ ਨਹੀਂ ਦੇਖ ਲਾ ਤੰਗ ਕਰਿਆ ਹੈਗਾ, ਉਦਾਂ ਹੀ ਵਿਚਾਰੀ ਪੈ ਜਾਂਦੀ ਆ। ਤੇ ਅੱਜ ਸਵੇਰ ਸਵੇਰ ਬਾਈ ਆਪਾਂ ਨੂੰ ਦੋ ਵੀਰਾਂ ਦੇ ਫੋਨ ਆਏ ਸੀਗੇ, ਵੀਰ ਕਹਿੰਦੇ ਵੀ ਰਾਤੇ ਰਾਤ ਸਾਡੇ ਨਾਲ 20-25 ਜਾਨਵਰ ਮਰ ਗਏ, ਤੇ ਇੱਕ ਤਾਂ 2-2 ਮਹੀਨਿਆਂ ਦੇ ਸੀਗੇ ਤੇ ਇੱਕ ਸੀਗੇ 3-3 ਮਹੀਨਿਆਂ ਦੇ। ਇਹ ਬਿਮਾਰੀ ਜੀ ਬਾਈ ਫੇਰ ਆਈ ਵੀ ਆ ਫਾਰਮਾਂ ਵਿੱਚ, ਤੇ ਪਹਿਲਾਂ ਵੀ ਆਪਾਂ ਨੂੰ ਕਈ ਫੋਨ ਆਏ ਸੀਗੇ। ਤੇ ਇੱਕ ਤਾਂ ਬਾਈ ਇਹਦੀ ਬਿਮਾਰੀ ਵਾਸਤੇ ਆਪਾਂ ਨੇ ਸਭ ਤੋਂ ਪਹਿਲਾਂ ਨਿਊਡੌਕਸ ਪਾਊਡਰ ਪਾਉਣਾ, ਉਸ ਤੋਂ ਬਾਅਦ ਪਾਉਣੀ ਆਪਾਂ ਨੇ ਪੈਰਾਸੀਟਾਮੋਲ ਦੀ ਗੋਲੀ। ਉਹ ਇੱਕ ਗੋਲੀ ਪੈਂਦੀ ਹੈ 40 ਕਿਲੋ ਵਜਨ 'ਚ, ਉਸ ਹਿਸਾਬ ਨਾਲ ਪਾ ਲੈਣਾ ਤੁਹਾਡੇ ਕੋਲ ਕਿੰਨੇ ਕੁ ਜਾਨਵਰ ਆ, ਕਿੰਨਾ ਕੁ ਇਹਨਾਂ ਦਾ ਵਜਨ ਹੋਊਗਾ।
ਗੋਲੀ ਹੋ ਗਈ ਤੇ ਉਸੇ ਤਰ੍ਹਾਂ ਸ਼ਾਮ ਨੂੰ ਆਪਾਂ ਨੇ ਕਰ ਦੇਣੀ ਇੱਕ ਵਾਰ ਨਿਊ ਡੌਕਸ ਦੀ ਆਪਣੇ ਕਿਆ ਕਹਿੰਦੇ ਦਵਾਈ ਪਾਊਡਰ ਪਾ ਦੇਣਾ ਉਹਨੂੰ ਪਾਣੀ ਵਿੱਚ, ਪੈਰਾਸੀਟਾਮੋਲ ਨਹੀਂ ਪਾਉਣੀ, ਪੈਰਾਸੀਟਾਮੋਲ ਪਾਉਣੀ ਫਿਰ ਦੂਜੇ ਦਿਨ। 4 ਕੁ ਦਿਨ ਆਪਾਂ ਨੇ ਇੱਦਾਂ ਦਾ ਕਰਨਾ ਉਹਨਾਂ ਦਾ ਸਿਸਟਮ, ਦਵਾਈ ਪਾਉਣੀ ਆ। ਤੇ ਨਾਲ ਬਾਈ ਸਾਰੇ farm 'ਚ B900 ਦੀ 4, B904 ਦੀ ਸਪਰੇਅ ਆਪਾਂ ਨੇ ਘੁਮਾ ਦੇਣੀ ਆ। ਉਹ ਵੀ 3-4 ਦਿਨ ਲਗਾਤਾਰ ਘੁਮਾਉਣੀ ਆ, ਤਾਂ ਜਾਨਵਰ ਠੀਕ ਹੋਣੇ। ਆਪਣੇ ਬਾਈ ਪਹਿਲਾਂ ਇਹ ਬਿਮਾਰੀ ਆ ਗਈ ਸੀ ਤੇ ਆਪਾਂ ਨੇ ਫਿਰ ਕੰਟਰੋਲ ਕਰੀ ਬਿਮਾਰੀ, ਯਾਨੀ ਕਿ ਆਪਣੇ ਤਾਂ 8 ਕੁ ਜਾਨਵਰ ਮਰੇ ਸੀਗੇ ਉਸ ਟਾਈਮ, ਸ਼ਾਇਦ ਜੂਨ ਵਿੱਚ ਇਹ ਬਿਮਾਰੀ ਆਈ ਸੀਗੀ। ਤੇ ਹੁਣ ਪਹਿਲਾਂ ਆਪਾਂ ਬਾਈ ਦਾਣੇ ਦਾ ਨਿਬੇੜ ਦਿੰਦੇ ਹਾਂ, ਤੇ ਉਸ ਤੋਂ ਬਾਅਦ ਫਿਰ ਡਰਿੰਕਰ ਇੱਕ ਵਾਰ ਚੰਗੀ ਤਰ੍ਹਾਂ ਸਾਫ਼ ਕਰਕੇ ਸਾਰੇ ਜਾਨਵਰਾਂ ਦੇ, ਤੇ ਫਿਰ ਇਹ ਆਪਾਂ ਦਵਾਈ ਪਾਉਂਦੇ ਹਾਂ।
A few moments later.
ਲਓ ਵੀ ਦੋਸਤੋ, ਆਪਾਂ ਨੇ ਦਾਣਾ ਦਾ ਨਿਬੇੜਤਾ ਕੰਮ, ਦਾਣਾ ਇਹਨਾਂ ਨੂੰ ਪਾਤਾ ਸਾਰੇ ਜਾਨਵਰਾਂ ਦਾ ਦਾਣਾ ਯਾਨੀ ਕਿ ਨਿਬੜ ਗਿਆ ਆਪਣਾ। ਤੇ ਇੱਧਰ ਆਪਾਂ ਨੇ ਡਰਿੰਕਰ ਵੀ ਚੰਗੀ ਤਰ੍ਹਾਂ ਸਾਫ਼ ਕਰਤੇ ਬਾਈ। ਤੇ ਹੁਣ ਆਪਾਂ ਟੈਂਕੀ ਵਿੱਚ ਪਾਉਂਦੇ ਹਾਂ ਦਵਾਈ। ਪੱਖਾ ਆਪਾਂ ਨੇ ਚਲਾਤਾ ਤੇ ਕੂਲਰ ਰਹਿੰਦਾ ਚਲਾਉਣ, ਤੇ ਕੂਲਰ ਆਪਾਂ ਨੇ ਚਲਾ ਦੇਣਾ ਹੁਣ। ਟੈਂਕੀ ਬਾਈ ਅੱਧੀ ਹੋ ਸੀਗੀ। ਚਲੋ ਹੁਣ 3 ਕੁ ਵਜੇ ਤੱਕ ਇਹ ਬਾਈ ਆਪਣਾ ਪਾਣੀ ਖਤਮ ਹੋ ਜਾਣਾ ਤੇ ਨਵੇਂ ਸਿਰ ਪਾਣੀ ਫਿਰ ਭਰ ਜੂਗਾ ਤੇ ਨਵੇਂ ਟੂਟੀ ਆਉਂਦੀ ਆ, ਤੇ ਫਿਰ ਇਹਨਾਂ ਦੀ ਡੀਵਾਰਮਿੰਗ ਅੱਜ ਹੋ ਜਾਊਗੀ। ਜਿਹੜੇ ਹੁਣ ਇਹਨਾਂ ਦਾ ਵਜਨ ਘਟ ਰਿਹਾ ਨਾ, ਫਿਰ ਸਹੀ ਹੋ ਜਾਊਗਾ ਕੰਮ। ਬਟੇਰਾਂ ਦੇ ਬੱਚੇ ਬਾਈ ਸਾਰੇ ਠੀਕ ਆ, ਘੁੰਮ ਰਹੇ ਆ ਵਧੀਆ। ਤੇ ਹੁਣ ਇਹਨਾਂ ਦਾ ਪਾਣੀ ਭਰ ਦਿੰਦਾ ਮੈਂ, ਪਾਣੀ ਇਹਨਾਂ ਦਾ ਖਤਮ ਹੋਇਆ ਪਿਆ। ਤੇ ਕੱਲ੍ਹ ਨੂੰ ਸ਼ਾਇਦ ਮੈਨੂੰ ਛੁੱਟੀ ਆ, ਜੇ ਕੱਲ੍ਹ ਛੁੱਟੀ ਹੋਈ ਤਾਂ ਫਿਰ ਆਪਾਂ ਦੂਜੇ farm ਦੀ ਸਫਾਈ ਕਰਕੇ ਤੇ ਉੱਧਰ ਫਿਰ ਜਿਹੜੇ ਆਪਣੇ ਪਾ ਮੁਰਗੀਆਂ ਤਿਆਰ ਹੋਈਆਂ ਵੀ RIR ਦੀਆਂ, ਉਹ ਛੱਡ ਦਾਂਗੇ ਆਪਾਂ। ਉੱਥੇ ਆਉਣੇ ਵਾਸਤੇ ਟਾਈਮ 25 ਕੁ ਮੁਰਗੀਆਂ, 75 ਮੁਰਗੀਆਂ ਹੋਰ ਛੱਡ ਦਾਂਗੇ, ਫਿਰ ਇੱਥੇ ਥੋੜ੍ਹਾ ਜਿਹਾ ਕੰਮ ਸੈੱਟ ਜਿਹਾ ਹੋ ਜਾਊਗਾ। ਲੈ ਵੀ ਦਾਣਾ ਤਾਂ ਇਹਨਾਂ ਦਾ ਪਿਆ ਹੀ ਆ, ਦਾਣਾ ਪਾਉਣ ਦੀ ਲੋੜ ਨਹੀਂ ਹੈਗੀ। ਤੇ ਇੱਧਰ ਵੀ ਦਾਣਾ ਹਲੇ ਪਿਆ ਹੀ ਆ, ਥੱਲੇ ਖੜਾਇਆ ਬਹੁਤ ਪਿਆ। ਪਾਣੀ ਇਹਨਾਂ ਦਾ ਹੈਗਾ, ਪਾਣੀ ਆਪਾਂ 3 ਕੁ ਵਜੇ ਭਰ ਦਾਂਗੇ। ਜੈਪਨੀਜ਼ ਬੈਂਟਮ ਜਿਹਦੀ ਅੱਖ ਹੋਈ ਵੀ ਸੀਗੀ ਲਾਲ, ਤੇ ਉਹਨੂੰ ਬਾਈ ਆਪਾਂ ਸਪਰੇਅ ਮਾਰ ਦਿੰਦੇ ਵੀਰਕੌਨ ਐਸ ਦੀ।
ਉੱਦਾਂ ਨਾ ਚੁਕਾਨਾ, ਬਸ ਇੱਕ ਅੱਖ ਜੀ ਥੋੜ੍ਹੀ ਜਿਹੀ ਉਹ ਹੈ, ਇੱਕ ਅੱਖ ਤਾਂ ਠੀਕ ਆ, ਇੱਕ ਅੱਖ ਬਿਲਕੁਲ ਠੀਕ ਆ ਤੇ ਇੱਕ ਹੋਈ ਵੀ ਆ। ਦਵਾਈ ਆਪਾਂ ਪਿਲਾ ਵੀ ਦਿੰਦੇ ਆ ਤੇ ਨਾਲੇ ਛਿੜਕਾਅ ਵੀ ਕਰ ਦਿੰਦੇ, ਤੇ ਇੱਕ ਵਾਰ ਬਾਈ ਸ਼ਾਮ ਨੂੰ ਦਵਾਈ ਦੇ ਦਾਂਗੇ। ਤੇ ਬਾਕੀ ਹੁਣ ਦੋਸਤੋ ਕਰਦੇ ਹਾਂ ਜੀ ਵੀਡੀਓ ਨੂੰ ਬੰਦ। ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।